ਇਸ਼ੂ ਇਹ ਹੈ ਕਿ ਇਹ ਜਿਹੜੀ ਜਲਾਲਿਆਣਾ ਰੋਡ ਤੇ ਜਿਹੜੀ ਇੰਦਰਾ ਕਲੋਨੀ ਹੈਗੀ ਹੈ ਇਹ ਮੁੰਡਾ ਹੈਗਾ ਵਿਸ਼ਾਲ ਪੁੱਤਰ ਸਦਾਰਾਮ ਇਹਨੇ ਕੋਈ ਕੰਸਟਰਕਸ਼ਨ ਕੀਤੀ ਸੀ ਤਾਂ ਜਿਹੜਾ ਸਾਡਾ ਟੈਕਨੀਕਲ ਸਟਾਫ ਹੈ ਜਦੋਂ ਉਹਨਾਂ ਨੂੰ ਡਿਟੈਕਟ ਕੀਤਾ ਤਾਂ ਇਹਨੂੰ ਮਈ ਦੇ ਵਿੱਚ ਇਹਦਾ ਨੋਟਿਸ ਜਾਰੀ ਕੀਤਾ ਸੀ ਮਈ 2025 ਫਿਰ ਜੂਨ 2025 ਸੈਪਟੈਂਬਰ ਚ ਵੀ ਜਾਰੀ ਕੀਤਾ ਸੀ ਉਸ ਤੋਂ ਬਾਅਦ ਅਕਤੂਬਰ ਚ ਵੀ ਜਾਰੀ ਕੀਤਾ ਤੇ ਇਸੇ ਮਹੀਨੇ ਵੀ ਜਾਰੀ ਕੀਤਾ ਇਹਨੂੰ ਟਾਈਮ ਟੂ ਟਾਈਮ ਬਹੁਤ ਆਪਰਚੂਨਿਟੀ ਦਿੱਤੀ ਗਈ ਵੀ ਆਪਣਾ ਨਕਸ਼ਾ ਵਗੈਰਾ ਪਾਸ ਕਰਵਾਓ ਤੇ ਜਿਹੜਾ ਉਹ ਨਰਸ਼ਿਪ ਦਾ ਰਿਕਾਰਡ ਹੈ ਉਹ ਪੇਸ਼ ਕਰੋ ਬਟ ਇਨ ਸਪਾਈਟ ਆਫ ਸੋ ਮੱਚ ਨੋਟਿਸਿਸ ਓਨ ਹੀ ਫੇਲ ਟੂ ਪ੍ਰੋਡਿਊਸ ਯਾਨੀ ਕਿ ਉਹ ਸਾਡੇ ਕੋਲ ਉਹਨੇ ਕੋਈ ਦਸਤਾਵੇਜ਼ ਪੇਸ਼ ਨਹੀਂ ਕੀਤਾ ਤਾਂ ਜਿਹੜੀ ਹੋਰ ਕਾਰਵਾਈ ਬੰਦੀ ਸੀ ਐਸ ਪਰ ਲਾਅ ਉਹ ਡੈਮੋਲੇਸ਼ਨ ਦੀ ਕਾਰਵਾਈ ਸੀ ਤੇ ਉਹ ਹੀ ਅਸੀਂ ਕੀਤੀ ਹੈ ਜੀ ਪੁਲੀ ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ امداد ਪ੍ਰੋਵਾਈਡ ਕਰਾਣੀ ਹੈ ਇੱਥੇ ਇੱਕ ਲੀਗਲ ਸਟਰਕਚਰ ਹੈ ਉਹਦੀ ਡੈਮੋਲੇਸ਼ਨ ਵਾਸਤੇ ਤੇ ਉਹਦੇ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਆਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫਾਲੋ ਕਰਦੇ ਹੋਏ ਗਾਈਡਲਾਈਨਸ ਨੂੰ ਫਾਲੋ ਕਰਦੇ ਹੋਏ ਅੱਜ ਇਹ ਡੈਮੋਲੇਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਪਿਛਲੀ ਵਾਰ ਵੀ ਨਸ਼ਾ ਤਸਕਰਾਂ ਲੋਕਾफ़ी ਹੰਗਾਮਾ ਕੀਤਾ ਗਿਆ ਸੀ ਪਰ ਇਸ ਟਾਈਮ ਕੋਈ ਅਧਿਸ਼ ਨਹੀਂ ਰਿਹਾਗਾ ਹੰਗਾਮੇ ਵਾਲਾ ਕਿਸ ਤਰ੍ਹਾਂ ਸਮਝੋਗੇ ਤੁਸੀਂ ਨਹੀਂ ਇਹ ਕਲੀਅਰ ਕਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ 1 ਮਾਰਚ ਨੂੰ ਇਹ ਜੋਰਸ਼ੋਰ ਨਾਲ ਸਟਾਰਟ ਹੋਈ ਸੀ ਯੁੱਧ ਨਸ਼ਾ ਵਿਰੁੱਧ ਉਹਦਾ ਇੱਕ ਵਿਜ਼ੀਬਲ ਇੰਪੈਕਟ ਕੋਟਕਪੁਰਾ ਵਿਖੇ ਅਸੀਂ ਵੇਖ ਸਕਦੇ ਨੇ 4 ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲੀਸ਼ਨ ਡਰਾਈਵ ਈ ਸੀ ਲੋਕੇਸ਼ਨ ਤੇ ਕੀਤੀ ਗਈ ਸੀ ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ ਥੈਟ ਇਜ਼ ਅ ਕੰਪਲੀਟ ਕੰਟਰਾਸਟ ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਸਸਟੇਨਡ ਲੇਅਰ ਸੀ ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ ਚ ਕਾਮਯਾਬ ਹੋਏ ਨੇ ਔਰ ਇਹਦਾ ਜਿਹੜੇ ਆંકੜੇ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ 1 مارچ ਤੋਂ ਲੈ ਕੇ ਹੁਣ ਤੱਕ 624 ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ ਤਾਂ 1054 ਨਸ਼ਾ ਤਸਕਰ ਜੇਲ੍ਹ ਚ ਭੇਜੇ ਗਏ ਨੇ ਜਿਹੜੀ ਫਿਗਰਸ ਆਪਣੇ ਆਪ ਚ ਇਹ ਦਰਸ਼ਾਉਂਦੀ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸ ਐਚ ਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨ ਜੀ ਓਜ਼ ਨੇ ਉਹ ਕਿੰਨੀ ਮਿਹਨਤ ਕਰਦੇ ਪਏ ਏਸੀ ਲੜੀ ਦੇ ਚ 26 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ 20 ਕੁਇੰਟਲ ਤੋਂ ਵੱਧ ਪੋਸਟ ਰਿਕਵਰ ਹੋਇਆ ਹੈ 9 ਲੱਖ ਤੋਂ ਵੱਧ ਡਰਗ ਮਨੀ ਰਿਕਵਰ 21000 ਤੋਂ ਵੱਧ ਨਸ਼ੀਲੇ ਗੋਲੀਆਂ ਰਿਕਵਰ ਹੋਈਆਂ ਤੇ 9 ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ ਉਹ ਫ੍ਰੀਜ਼ ਕਰਾਈ ਜਾ ਚੁੱਕੀ ਹੈ ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲਿਸ਼ਨ ਡਰਾਈਵਸ ਜਦੋਂ ਵੀ ਸਾਡੇ ਕੋਲ ਸੀਨੀਅਰ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਉਂਦੀ ਹੈ ਪੁਲਿਸ ਹਮਤਵਾਸਤੇ ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫਾਲੋ ਕਰਦੇ ਵੈ ਉਹ ਐਕਟੀਵਿਟੀਜ਼ ਅਸੀਂ ਕਰਾਂਦੇ ਜੀ ਇਸ ਜਿਹੜਾ ਵਿਅਕਤੀ ਹੈ ਇਸ ਦੇ ਖਿਲਾਫ ਕਿੰਨੇ ਮੁਕੱਦਮੇ ਨੇ ਜੀ ਇਹ ਵਿਸ਼ਾਲ ਹੈ ਇਹ ਤੇ ਵੀ ਇਹਦਾ ਵੀ ਪੁਰਾਣਾ ਕ੍ਰਿਮਿਨਲ ਰਿਕਾਰਡ ਹੈ ਤੇ ਐਨਡੀਪੀਐਸ ਜੀ ਐਂਡ वेरी इंपोर्टेंटली कि शिकायत बहुत सी इतली तो ये जड़ा पूरा ये जड़ी बस्ती सी किसी जमाने ये बहुत बदनाम बस्ती होंगी सी आज अगर तुम इतने मैं थोन तो रिक्वेस्ट करा कि कैमरा पैन करके दिखाओ त ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨਾ ਕਿੰਨੀ ਢਲ ਪਈ ਹੋਈ ਹੈ ਤੇ ਲੋਕਲ ਜਿਹੜੀ ਪਬਲਿਕ ਹੈ ਉਹਨਾਂ ਦੇ ਵੀ ਤੁਸੀਂ ਫੀਡਬੈਕ ਜ਼ਰੂਰ ਲਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਸਕੀਏ ਉਹਨਾਂ ਦੇ ਸਮੇਂ ਚ ਹੋਰ ਕਿੰਨੇ ਨੰਬਰ ਲੱਗ ਰਹੇ ਇਸੇ ਤਰ੍ਹਾਂ ਜੀ ਸਾਡੀ ਤਾਂ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ ਮੀਡੀਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ ਡੇਲੀ ਦਾ ਸਾਡਾ ਵੀ ਜਾਂਦਾ ਹੈ ਕੱਲ ਵੀ ਅਸੀਂ 3 ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਕਪੂਰਾ ਦੀ ਸੁਪਰਵੀਜ਼ਨ ਹੇਠ ਹੀ ਇੱਥੇ ਇੱਕ ਪਰਚਾ ਰਜਿਸਟਰ ਹੋਇਆ ਸੀ ਜੇ ਚ 300 ਗ੍ਰਾਮ ਹੈਰੋਇਨ ਦੇ ਰਿਕਵਰੀ ਹੋਈ ਹੈ ਦੋਨੋਂ ਹੀ ਜਿਹੜੇ ਬੰਦੇ ਸੀ ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ ਜਿਹੜੇ ਨਸ਼ਾ ਇੱਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ ਐਂਡ THEN ਦੇ ਵਰ ਰਾਉਂਡਡ ਆ ਉਹ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ ਇਸ ਟਾਈਪ ਦੇ ਕੇਸਿਸ ਡੇਲੀ ਫਰੀਦਕੋਟ ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ ਨਸ਼ਾ ਤੁਸੀਂ ਤੁਹਾਨੂੰ ਸੁਣ ਰਹੇ ਹੋਣਗੇ ਕੋਈ ਮੈਸੇਜ ਇਹਨਾਂ ਨਾਲ ਕੋਈ ਜੀ ਮੈਸੇਜ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਉਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ ਤਾਂ ਉਹੀ ਮੈਸੇਜ ਹੈ ਜੀ ਅਗਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ Thank you. Thank you.